ਆਪਾਂ ਗੁਰਬਾਣੀ ਦੇ ਵਿੱਚ ਅਰਦਾਸ ਕਰਦੇ ਆਂਗੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸ਼ਹੀਦਾਂ ਦੇ ਸਰਤਾਜ ਭਾਈ ਤਾਰੂ ਸਿੰਘ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਜੀ। ਉਹਨਾਂ ਦਾ ਜਨਮ ਤਰਨਤਾਰਨ ਇਲਾਕੇ ਦੇ ਪਿੰਡ ਪੂਹਲਾ ਵਿਖੇ ਪਿਤਾ ਜੋਧ ਸਿੰਘ ਅਤੇ ਮਾਤਾ ਧਰਮ ਕੌਰ ਦੇ ਕੁੱਖੋਂ ਹੋਇਆ। ਇੱਕ ਜ਼ਿਮੀਂਦਾਰ ਸੀਗੇ ਅਤੇ ਪਿਤਾ ਦੀ ਮੌਤ ਹੋ ਗਈ। ਜਦੋਂ ਪਿਤਾ ਦੀ ਮੌਤ ਹੋਈ ਤਾਂ ਜੋ ਵੀ ਫਸਲ ਆਉਣੀ, 1716 ਈਸਵੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਸਾਰੀ ਫਸਲ ਗੁਰੂ ਕੇ ਲੰਗਰਾਂ ਵਾਸਤੇ ਲਗਾ ਦਿੰਦੀ, ਕਿਉਂਕਿ ਸਿੰਘ ਸੀਗੇ ਜਿਹੜੇ ਉਹ ਜੰਗਲਾਂ ਦੇ ਵਿੱਚ ਰਹਿੰਦੇ ਸੀ। ਭਾਈ ਸਾਹਿਬ ਪ੍ਰਸਾਦਿਆਂ ਦਾ ਟੋਕਰਾ ਤਿਆਰ ਕਰਨਾ ਅਤੇ ਸਿੰਘਾਂ ਨੂੰ ਛਕਾਉਣਾ। ਭਾਈ ਸਾਹਿਬ ਜੋ ਗੁਰੂ ਕੇ ਸੰਗਤਾਂ ਦੀ ਸੇਵਾ ਕਰਦੇ ਸੀਗੇ ਜੰਗਲਾਂ ਦੇ ਵਿੱਚ ਪ੍ਰਸਾਦੇ ਦੀ, ਤਾਂ ਉਹਨਾਂ ਦੀ ਸੇਵਾ ਦੀ ਸ਼ਿਕਾਇਤ ਲਾਹੌਰ ਦੇ ਨਵਾਬ ਜ਼ਕਰੀਆ ਖਾਨ ਕੋਲੇ ਪਹੁੰਚ ਗਈ। ਸਾਹਿਬ ਰਾਏ ਚੌਧਰੀ ਅਤੇ ਜ਼ਕਰੀਆ ਖਾਨ ਨੇ ਦੋਨਾਂ ਨੇ ਮਿਲ ਕੇ ਭਾਈ ਸਾਹਿਬ ਨੂੰ ਗ੍ਰਿਫਤਾਰ ਕਰਨ ਵਾਸਤੇ ਫੌਜ ਭੇਜੀ ਗਈ। ਜਦੋਂ ਸਿਪਾਹੀ ਭਾਈ ਸਾਹਿਬ ਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਤਾਂ ਉਹਨਾਂ ਦੇ ਨਾਲ ਭਾਈ ਸਾਹਿਬ ਦੀ ਵੱਡੀ ਭੈਣ ਬੀਬੀ ਤਾਰੋ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਜਦੋਂ ਘਰ ਦੇ ਵਿੱਚੋਂ ਦੋਨੋਂ ਭੈਣ ਭਰਾ ਨੂੰ ਤੁਰਨ ਲੱਗੇ ਤਾਂ ਭਾਈ ਸਾਹਿਬ ਦੀ ਮਾਤਾ ਨੇ ਭਾਈ ਸਾਹਿਬ ਦੇ ਸਿਰ ਦੇ ਉੱਤੇ ਹੱਥ ਫੇਰ ਕੇ ਕਿਹਾ ਵੀ ਪੁੱਤਰ, ਇਹਨਾਂ ਦੀ ਕੇਸਾਂ ਦੀ ਕਦਰ ਕਰਨੀ। ਤਾਂ ਭਾਈ ਸਾਹਿਬ ਨੇ ਕਿਹਾ, ਭਾਵੇਂ ਖੋਪਰੀ ਉਤਰ ਜਾਵੇ, ਪਰ ਮੈਂ ਇਹ ਕੇਸ ਕਤਲ ਨਹੀਂ ਕਰਾਵਾਂਗਾ। ਫੇਰ ਜਦੋਂ ਰਸਤੇ ਦੇ ਵਿੱਚ ਪੜਾਣੇ ਪਿੰਡ ਵਿੱਚ ਪਹੁੰਚਦੇ ਆ ਤਾਂ ਉੱਥੇ ਰਾਤ ਹੋ ਜਾਂਦੀ ਆ। ਭਾਈ ਸਾਹਿਬ ਅਤੇ ਉਹਨਾਂ ਦੀ ਭੈਣ ਰਾਤ ਕੱਟਦੇ ਨੇ। ਉੱਥੇ ਬਹੁਤ ਜ਼ਿਆਦਾ ਗੁਰੂ ਕੇ ਸਿੱਖ ਰਹਿੰਦੇ ਹੁੰਦੇ ਨੇ। ਉਹ ਗੁਰੂ ਕੇ ਸਿੱਖਾਂ ਨੇ ਸਿਪਾਹੀਆਂ ਨੂੰ ਲਾਲਚ ਦਿੱਤਾ ਅਤੇ ਭਾਈ ਸਾਹਿਬ ਦੀ ਭੈਣ ਨੂੰ ਉੱਥੋਂ ਉਹਨਾਂ ਤੋਂ ਛੁਡਵਾ ਲਿਆ ਅਤੇ ਭਾਈ ਸਾਹਿਬ ਨੂੰ ਵੀ ਕਿਹਾ। ਭਾਈ ਸਾਹਿਬ ਮੰਨੇ ਨਹੀਂ, ਕਹਿੰਦੇ ਵੀ ਜਿੰਨਾ ਚਿਰ ਸ਼ਹੀਦ ਸ਼ਹੀਦੀ ਪ੍ਰਾਪਤ ਨਹੀਂ ਕਰਦੇ, ਉਨਾ ਚਿਰ ਆਪਣਾ ਕੁਝ ਨਹੀਂ ਬਣਨਾ। ਭਾਈ ਸਾਹਿਬ ਨੂੰ ਲਾਹੌਰ ਜ਼ਕਰੀਆ ਖਾਨ ਕੋਲੇ ਲਿਜਾਇਆ ਗਿਆ। ਜਦੋਂ ਲਾਹੌਰ ਦੇ ਜ਼ਕਰੀਆ ਖਾਨ ਨੇ ਕਿਹਾ ਕਿ ਗੁਰਸਿੱਖੀ ਦਾ ਤਿਆਗ ਕਰ ਦੇ ਅਤੇ ਕੇਸ ਕਤਲ ਕਰ, ਅਤੇ ਭਾਈ ਸਾਹਿਬ ਨੇ ਕਿਹਾ ਵੀ ਕੀ ਜੇਕਰ ਮੈਂ ਕੇਸ ਕਤਲ ਕਰਾਂ ਕਿ ਮੇਰੀ ਮੌਤ ਨਹੀਂ ਹੋਊਗੀ? ਤਾਂ ਉਹ ਕਹਿੰਦਾ ਵੀ ਜਦੋਂ ਮੌਤ ਹੋਣੀ ਆ ਤਾਂ ਮੈਂ ਕੇਸ ਕਤਲ ਨਹੀਂ ਕਰਾਵਾਂਗਾ।
ਉਹਨਾਂ ਨੇ ਹੁਣ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਨੂੰ ਕਹਿੰਦਾ ਕਿ ਤੁਹਾਡੇ ਕੇਸ ਤਾਂ ਮੇਰੀ ਜੁੱਤੀ ਮੂਹਰੇ ਲਾ ਕੇ ਕਤਲ ਕਰਵਾਵੇਗੀ। ਭਾਈ ਤਾਰੂ ਸਿੰਘ ਦੇ ਸੁਭਾਵਿਕ ਮੂੰਹੋਂ ਬਚਨ ਨਿਕਲਿਆ ਕਿ ਜੁੱਤੀ ਤਾਂ ਹੁਣ ਮੇਰੀ ਤੁਹਾਨੂੰ ਮੂਹਰੇ ਲਾਵੇਗੀ। ਅਤੇ ਨਾਈ ਬੁਲਾਇਆ ਗਿਆ, ਕੈਂਚੀ ਨਾਲ ਕੇਸ ਕਤਲ ਕਰਨ ਦਾ ਯਤਨ ਕੀਤਾ ਗਿਆ, ਕੈਂਚੀ ਉਹਨਾਂ ਕੇਸਾਂ 'ਤੇ ਚੱਲੀ ਨਾ। ਫਿਰ ਮੋਚੀ ਬੁਲਾਇਆ ਗਿਆ, ਮੋਚੀ ਨੇ ਖੋਪੜੀ ਕੇਸਾਂ ਸਮੇਤ ਵੱਖ ਕਰ ਦਿੱਤੀ। ਭਾਈ ਤਾਰੂ ਸਿੰਘ 22 ਦਿਨ ਭਜਨ ਕਰਦੇ 22 ਦਿਨ ਤੱਕ ਜਿਉਂਦੇ ਰਹੇ। ਭਾਈ ਸਾਹਿਬ ਦੇ ਕੇਸ ਤਾਂ ਕਤਲ ਹੋ ਗਏ, ਪਰ ਜ਼ਕਰੀਆ ਖਾਨ ਦੇ ਉਸੇ ਟਾਈਮ ਪਿਸ਼ਾਬ ਦਾ ਬੰਨ੍ਹ ਪੈ ਗਿਆ। ਪਿਸ਼ਾਬ ਦੇ ਬੰਨ੍ਹ ਦੇ ਨਾਲ ਦਰਦ ਦੇ ਨਾਲ ਤੜਫ ਰਿਹਾ। ਭਾਈ ਸੁਬੇਗ ਸਿੰਘ ਨੂੰ ਕਹਿੰਦਾ, ਮੈਥੋਂ ਹੁਣ ਇਹ ਦਰਦ ਬਰਦਾਸ਼ਤ ਨਹੀਂ ਹੁੰਦਾ। ਤਾਂ ਭਾਈ ਸੁਬੇਗ ਸਿੰਘ ਕਹਿੰਦੇ ਨੇ ਵੀ ਤੂੰ ਅੰਮ੍ਰਿਤਸਰ ਜਾ ਕੇ ਅਰਦਾਸ ਕਰ, ਸ਼ਾਇਦ ਤੁਹਾਡਾ ਬੰਨ੍ਹ ਠੀਕ ਹੋ ਜਾਵੇਗਾ। ਫਿਰ ਅੰਮ੍ਰਿਤਸਰ ਤੋਂ ਪਤਾ ਲੱਗਦਾ ਹੈ ਕਿ ਭਾਈ ਤਾਰੂ ਸਿੰਘ ਦੇ ਪੈਰਾਂ ਦੀ ਜੁੱਤੀ ਜੇਕਰ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਪੈਂਦੀ ਤਾਂ ਉਹਨਾਂ ਦਾ ਬੰਨ੍ਹ ਖੁੱਲ੍ਹ ਜਾਵੇਗਾ। ਇਸੇ ਤਰ੍ਹਾਂ ਭਾਈ ਤਾਰੂ ਸਿੰਘ ਨੂੰ ਨਵੀਂ ਜੁੱਤੀ ਪਹਿਨਾਈ ਗਈ ਅਤੇ ਉਹ ਪੈਰਾਂ 'ਚੋਂ ਜੁੱਤੀ ਲਹਾ ਕੇ ਜ਼ਕਰੀਆ ਖਾਨ ਦੇ ਜਦੋਂ ਸਿਰ ਦੇ ਵਿੱਚ ਜੁੱਤੀ ਮਾਰਦੇ ਆ ਤਾਂ ਉਹਨਾਂ ਦਾ ਥੋੜ੍ਹਾ ਜਿਹਾ ਬੰਨ੍ਹ ਠੀਕ ਹੋ ਜਾਂਦਾ ਗਾ। 22 ਦਿਨ ਲਗਾਤਾਰ ਸਿਰ ਦੇ ਵਿੱਚ ਹਰ ਰੋਜ਼ ਜੁੱਤੀਆਂ ਪੈਂਦੀਆਂ ਨੇਗੀਆਂ। 22 ਦਿਨਾਂ ਬਾਅਦ ਸਵੇਰ ਵੇਲੇ ਜ਼ਕਰੀਆ ਖਾਨ ਦੀ ਮੌਤ ਹੋ ਜਾਂਦੀ ਆ। ਜਦੋਂ ਭਾਈ ਤਾਰੂ ਸਿੰਘ ਨੂੰ ਪਤਾ ਲੱਗਦਾ ਕਿ ਜ਼ਕਰੀਆ ਖਾਨ ਦੀ ਮੌਤ ਹੋ ਗਈ, ਤਾਂ ਭਾਈ ਤਾਰੂ ਸਿੰਘ ਜਪੁਜੀ ਸਾਹਿਬ ਦਾ ਪਾਠ ਕਰਦੇ ਹੋਏ ਆਪਣੇ ਸਵਾਸ ਤਿਆਗ ਦਿੰਦੇ ਨੇ ਅਤੇ ਕਹਿੰਦੇ ਨੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਧੰਨਵਾਦ ਜੀ।